ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਬੁਟੀਕ ਦੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਐਵੇਂ ਹੀ ਪਿਆਰ ਦਿੰਦੇ ਰਹੋ। ਤੇ ਹੁਣ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਤੇ ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਜੋ ਦੇਖ ਰਹੀਆਂ ਨੇਗੀਆਂ, ਜਰੂਰ ਆਪਣੇ ਤੋਂ ਸੂਟ ਟਰਾਈ ਕਰਿਓ। ਤੁਹਾਨੂੰ ਸਾਡੇ ਫੈਬਰਿਕ ਦਾ, ਸਾਡੇ ਕੰਮ ਦਾ ਤੇ ਸਾਡੀ ਸਟਿਚਿੰਗ ਦਾ ਤੁਹਾਨੂੰ ਪਤਾ ਲੱਗੂਗਾ, ਹਨਾ। ਚਾਹੇ ਤੁਸੀਂ ਇੱਕ ਜਾਂ ਦੋ ਸੂਟ ਟਰਾਈ ਕਰਿਓ ਤੇ ਟਰਾਈ ਕਰਕੇ ਤੁਹਾਨੂੰ ਫੈਬਰਿਕ, ਸਟਿਚਿੰਗ ਪਤਾ ਲੱਗ ਜੂਗੀ ਵੀ ਕਿਵੇਂ ਦੀ ਹੈਗੀ। ਤੇ ਬਹੁਤ ਬਹੁਤ ਤੁਹਾਡਾ thank you, ਹਨਾ, ਤੁਹਾਡੀ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਆਂਗੇ। ਅੱਗੇ ਵੀ ਆਪਣੀ ਸਪੋਰਟ ਕਰਦੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਈ ਭੈਣਾਂ ਵੀਡੀਓ ਦੇਖਦੀਆਂ ਨੇਗੀਆਂ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੀਆਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜਰੂਰ ਦਬਾਓ, ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਤੁਹਾਨੂੰ ਪਸੰਦ ਆਏ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਅੱਜ ਜਿਹੜਾ ਆਪਣਾ ਸੂਟ, ਪਹਿਲਾ ਸੂਟ ਹੈਗਾ, ਆਪਾਂ ਕ੍ਰਸ਼ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਹਲਕਾ ਜਿਹਾ ਮਤਲਬ ਆਪਾਂ ਡਿਜ਼ਾਈਨ ਪਵਾਇਆ ਹੈਗਾ। ਦੇਖੋ, ਜੇ ਕੋਈ ਲੈਣਾ ਚਾਹੁੰਦੀ ਹੈ ਭੈਣ ਤਾਂ ਲੈ ਸਕਦੀ ਹੈਗੀ। ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਹੈਗਾ ਗਾ 1700, 1750 ਵਿਦ ਸ਼ਿਪਿੰਗ ਹੈਗੀ ਤੇ ਤੁਸੀਂ ਲੈ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈਗਾ ਤੇ ਇਹ ਕ੍ਰਸ਼ ਕਾਟਨ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਦੇਖੋ, ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਕਈ ਵਾਰ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਹੈਗਾ, ਤਾਂ ਕਰਕੇ ਇਗਨੋਰ ਕਰਿਓ। ਬਾਜੂ ਤੇ ਵੀ ਵਰਕ ਹੋਇਆ ਹੋਇਆ ਹੈਗਾ। ਦੁਪੱਟਾ ਆਪਾਂ ਫਿਲਹਾਲ ਨਹੀਂ ਰੱਖਿਆ ਹੈਗਾ। ਜੇ ਤੁਸੀਂ ਕਹੋਗੇ ਵੀ ਦੁਪੱਟਾ ਲਗਾ ਕੇ ਦਿਓ ਤਾਂ ਆਪਾਂ ਤੁਹਾਨੂੰ ਜ਼ਰੂਰ ਦੁਪੱਟਾ ਲਗਾ ਕੇ ਦੇਵਾਂਗੇ। ਬਾਜੂ ਤੇ ਦੇਖੋ, ਆਪਾਂ ਐਵੇਂ ਦਾ ਵਰਕ ਕੀਤਾ ਗਿਆ ਬਾਜੂ ਤੇ। ਬਹੁਤ ਲਾਈਟ weight ਉਹ ਹੈਗਾ ਵਰਕ ਕੀਤਾ ਹੋਇਆ, ਗਰਮੀਆਂ ਦੇ ਅਕੋਰਡਿੰਗ ਜ਼ਿਆਦਾ ਹੈਵੀ ਨਹੀਂ ਹੈਗਾ, ਗਰਲਿਸ਼ ਲੁੱਕ ਦੇ ਵਿੱਚ ਹੈਗਾ। ਜੇ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ, ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਇਹ ਕ੍ਰਸ਼ ਕਾਟਨ ਦੇ ਉੱਪਰ ਸੂਟ ਸੀਗਾ, ਸਕਰੀਨਸ਼ਾਟ ਲੈ ਲਓ ਜੀ। ਤੇ ਇਹਦਾ ਪ੍ਰਾਈਸ ਹੈਗਾ ਗਾ 1750। WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਆਪਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਫੈਬਰਿਕ ਦੀ ਸਾਰੀ ਜਾਣਕਾਰੀ ਦਿੰਨੇ ਆਂਗੇ ਵੀ ਕਾਹਤੇ ਇਹ ਰੈਡੀ ਕੀਤਾ ਹੋਇਆ, ਕਿਵੇਂ। ਆਪਾਂ ਕੋਈ ਵੀ ਤੁਹਾਨੂੰ ਗਲਤ ਸਲਾਹ, ਗਲਤ ਸੁਜੈਸਟ ਨਹੀਂ ਕਰਾਂਗੇ ਵੀ ਅੱਜ ਮੈਂ ਤੁਹਾਨੂੰ ਕੋਈ ਹੋਰ ਚੀਜ਼ ਦਿਖਾ ਰਹੀ ਹਾਂ, ਤੁਹਾਡੇ ਘਰ ਤੱਕ ਹੋਰ ਆਊਗੀ, ਐਵੇਂ ਦਾ ਆਪਣਾ ਨਹੀਂ ਕੰਮ ਹੈਗਾ ਤੇ ਨਾ ਆਪਾਂ ਐਵੇਂ ਲਾਈਫ 'ਚ ਕਦੇ ਵੀ ਕਰੀਏ। ਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਇਹ ਸਟਿਚ ਹੋ ਕੇ ਆਊਗਾ ਨਾ ਜਦੋਂ, ਫਿਰ ਪ੍ਰੋਪਰ ਤੁਹਾਨੂੰ ਦਿਖਾਉਂਗੀ। ਦੇਖੋ, ਪਿਓਰ ਕਾਟਨ ਦੇ ਉੱਪਰ ਸੂਟ ਹੈਗਾ, ਲਵਲੀਨ ਦੇ ਪ੍ਰਿੰਟ ਤੇ। ਆਪਾਂ ਲਵਲੀਨ ਦੇ ਪ੍ਰਿੰਟ ਪਾਏ ਸੀ ਸ਼ਾਇਦ ਪਰਸੋਂ ਵਾਲੀ ਵੀਡੀਓ ਦੇ ਵਿੱਚ। ਇਹ ਜਿਹੜਾ ਆਪਾਂ ਕੰਮ ਕਰਵਾਇਆ ਹੈਗਾ, ਹੋਲਸ ਵਰਕ, ਦੇਖੋ ਕੰਮ ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣਾ ਹੈਗਾ ਤੇ ਸਫਾਈ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ। ਇਹ ਬਾਹਾਂ ਤੇ ਹੈ ਸਿਰਫ। ਇਹ ਜਦੋਂ ਸਟਿਚ ਹੋ ਗਿਆ, ਪ੍ਰੋਪਰ ਲੈਸਿਸ ਵਗੈਰਾ ਦਾ ਡਿਜ਼ਾਈਨ ਹੋ ਗਿਆ ਹਨਾ ਫਰੰਟ ਤੇ, ਤਾਂ ਤੁਹਾਨੂੰ ਪਤਾ ਲੱਗੂਗਾ।
ਦੇਖੋ, ਇਹ ਪਿੰਕ ਜਿਹਾ ਕਲਰ ਹੈਗਾ, ਇਹ ਵੀ ਦੋਨਾਂ ਬਾਜੂ ਤੇ ਹੈਗਾ, ਆਪਾਂ ਹੋਰ ਕਿਤੇ ਨਹੀਂ ਕਰਿਆ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਇਹਦੇ ਨਾਲ ਦੇ ਆਪਾਂ ਦੋ ਸੂਟ ਰੈਡੀ ਕੀਤੇ ਨੇਗੇ। ਜਿੱਦਾਂ ਮੈਂ ਤੁਹਾਨੂੰ ਫੈਬਰਿਕ ਦਿਖਾਇਆ ਸੀਗਾ, ਉਹਦੇ ਵਿੱਚ ਕੁਛ ਕੁ ਰਹਿ ਗਏ ਪ੍ਰਿੰਟ ਸੂਟ, ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋਗੇ। ਇਹ ਆਪਾਂ ਰੱਖਾਂਗੇ ਜੀ ਲੂਜ਼ ਬੈਲ ਬਾਟਮ ਬਾਜੂ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈਗਾ। ਵਿਦਆਊਟ ਲਾਈਨਿੰਗ ਸਟਿਚ ਹੋਊਗਾ ਇਹ ਵੀ। ਜੇ ਇਹਦਾ ਤੁਸੀਂ ਵਰਕ ਕਰਵਾਓਗੇ, ਫੈਬਰਿਕ ਦਾ ਪ੍ਰਾਈਸ ਇਹਦਾ 1500 ਸੀਗਾ। ਵਰਕ ਕਰਵਾਓਗੇ ਤਾਂ ਥੋੜਾ ਜਿਹਾ ਮਤਲਬ ਵਰਕ ਦੇ ਚਾਰਜਿਸ ਆਪਾਂ ਜੇ ਤੁਸੀਂ ਵਰਕ ਕਰਵਾਓਗੇ ਐਡ ਕਰਕੇ ਤੁਹਾਨੂੰ WhatsApp ਤੇ ਆਪਾਂ ਦੱਸ ਦਾਂਗੇ। ਫੈਬਰਿਕ ਦਾ ਪ੍ਰਾਈਸ ਮੈਂ ਤੁਹਾਨੂੰ ਦੱਸਤਾ 1500 ਹੈ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਸਕਦੇ ਹੋਗੇ, ਚੈੱਕ ਕਰ ਸਕਦੇ ਹੋ ਪ੍ਰਿੰਟਿੰਗ। ਇਹ ਸੀਗਾ ਆਪਣਾ ਦੂਜਾ ਸੂਟ। ਤੇ ਜਿਹੜਾ ਆਪਾਂ ਤੀਜਾ ਸੂਟ ਰੈਡੀ ਕੀਤਾ ਹੈਗਾ, ਇਹ ਵੀ ਆਪਾਂ ਸੇਮ ਕੀਤਾ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ, ਪਰ ਇਹ ਆਪਾਂ ਕਸਟਮਰ ਦੀ ਚੋਇਸ ਤੇ ਆਪਾਂ ਲਾਈਟ ਕਲਰ ਹੀ ਰੱਖਿਆ ਹੈਗਾ, ਪਰ ਇਹ ਇੰਨਾ ਲਾਈਟ ਵੀ ਨਹੀਂ ਹੈਗਾ। ਜਦੋਂ ਇਹਦਾ ਦੁਪੱਟਾ ਡਾਈ ਹੋਊਗਾ ਬਹੁਤ ਜ਼ਿਆਦਾ ਸੋਹਣਾ ਬਣੂਗਾ। ਇਹ ਵੀ ਆਪਾਂ ਕੀਤਾ ਹੈਗਾ ਬਾਜੂ ਤੇ ਬਰੀਕ ਪ੍ਰਿੰਟ ਦੇ ਵਿੱਚ। ਦੇਖੋ, ਇਹਦੀਆਂ ਸਲੀਵਸ ਨੇਗੀਆਂ ਦੋਨੋਂ, ਪੌਂਚਿਆਂ ਤੇ ਆਪਾਂ ਨਹੀਂ ਕੀਤਾ ਕੰਮ। ਸਟਿਚਿੰਗ ਲਈ ਜਾਊਗਾ ਇਹ ਸੂਟ, ਜਦੋਂ ਸਟਿਚ ਹੋ ਕੇ ਆ ਗਿਆ ਪ੍ਰੋਪਰ ਤੁਹਾਨੂੰ ਫੇਰ ਆਪਾਂ ਫੋਟੋ ਦਿਖਾਵਾਂਗੇ। ਫਿਲਹਾਲ ਤੁਸੀਂ ਵਰਕ ਦਾ ਆਈਡੀਆ ਲੈ ਸਕਦੇ ਹੋਗੇ, ਐਵੇਂ ਬਾਜੂ ਵਗੈਰਾ ਤੇ ਹਲਕਾ ਫੁਲਕਾ ਤੁਸੀਂ ਵਰਕ ਕਰਵਾ ਸਕਦੇ ਹੋ, ਕਿਉਂਕਿ ਸਮਰ ਹੈਗਾ, ਗਰਮੀਆਂ ਦਾ ਸੀਜ਼ਨ ਹੈਗਾ, ਕਈ ਜ਼ਿਆਦਾ ਹੈਵੀ ਨਹੀਂ ਵਰਕ ਪਾਉਂਦੇ ਹੈਗੇ, ਤਾਂ ਕਰਕੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਸਕਦੇ ਹੋਗੇ। ਟੀਸਟਾ ਬ੍ਰਾਂਡ ਦਾ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਫੈਬਰਿਕ ਇੰਨਾ ਜ਼ਿਆਦਾ ਸੋਹਣਾ ਨਾ ਜਿੰਨਾ ਵੀ ਤੁਸੀਂ ਕਹਿ ਲਓ, ਬਹੁਤ ਲਾਈਟ weight ਹੈਗਾ। ਠੀਕ ਹੈ ਜੀ। ਇਹਦਾ ਸਟੱਫ ਦਾ ਪ੍ਰਾਈਸ 1500 ਸੀਗਾ ਤੇ ਵਰਕ ਐਕਸਟਰਾ ਹੈਗਾ। ਇਹਦੇ ਚਾਰਜਿਸ ਤੁਹਾਨੂੰ ਆਪਾਂ ਬਾਅਦ ਚ ਦੱਸਾਂਗੇ ਜਦੋਂ ਤੁਸੀਂ ਆਪਾਂ ਤੋਂ WhatsApp ਤੇ ਮੈਸੇਜ ਕਰੋਗੇ। ਜੇ ਤੁਸੀਂ ਬਿਨਾਂ ਵਰਕ ਤੋਂ ਇਹ ਲੈਣਾ ਹੈਗਾ ਤਾਂ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋਗੇ। ਇਹਦੇ ਨਾਲ ਦੁਪੱਟਾ ਡਾਈ ਹੋਊਗਾ, ਸਿਲਾਈ ਹੋਊਗਾ, ਫਿਰ ਆਪਾਂ ਵੀਡੀਓ ਪਾਵਾਂਗੇ। ਸਟਿਚਿੰਗ ਆਪਣੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਤੁਸੀਂ ਕੋਈ ਵੀ ਸੂਟ ਸਟਿਚ ਕਰਵਾ ਸਕਦੇ ਹੋ। ਤੇ ਇਹ ਹੈਗਾ ਗਾ ਜਾਰਜਟ ਦਾ ਸੂਟ। ਬਲੈਕ ਕਲਰ ਦੇ ਵਿੱਚ ਹੈਗਾ, ਮਹਿਰੂਨ ਜਿਹਾ ਪ੍ਰਿੰਟ ਹੈਗਾ, ਰੋਜ਼ ਰੈੱਡ ਹੈਗਾ, ਮਹਿਰੂਨ ਵੀ ਨਹੀਂ ਹੈਗਾ। ਤੇ ਇਹਦੇ ਆਪਾਂ ਰੱਖਿਆ ਹੈਗਾ ਜੀ ਬਾਟਮ ਤੇ ਵਰਕ। ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ।
ਕੱਲ ਮੇਰੇ ਸੂਟ ਵੀਅਰ ਕੀਤਾ ਹੋਇਆ ਸੀ ਰੈੱਡ ਕਲਰ ਦਾ, ਉਹਦੇ ਨਾਲ ਦੇ ਬਹੁਤ ਆਰਡਰ ਆਏ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਨਾ, ਇਦਾਂ ਹੀ ਤੁਸੀਂ ਆਪਣੇ ਤੋਂ ਸੂਟ ਲੈਂਦੇ ਰਹੋ ਤੇ ਜਰੂਰ ਟਰਾਈ ਕਰਿਓ ਆਪਣੀ ਬੁਟੀਕ ਤੋਂ ਸੂਟ। ਤੁਸੀਂ ਵੀ ਜੋ ਵੀ ਨਵੇਂ ਆਏ ਹੋਗੇ, ਨਵੀਆਂ ਭੈਣਾਂ ਆਈਆਂ ਨੇ, ਨਵੇਂ ਦੇਖ ਰਹੇ ਹੋਗੇ, ਫੈਬਰਿਕ ਦੇਖਿਓ। ਤੇ ਜਿਹੜੇ ਵੀ ਆਪਣੇ ਹੁਣ ਮਤਲਬ 5-6 ਦਿਨਾਂ ਦੇ ਵਿੱਚ ਨਿਊ ਕਸਟਮਰ ਜੁੜੇ ਨੇਗੇ, ਉਹਨਾਂ ਨੂੰ ਫੈਬਰਿਕ ਇੰਨਾ ਜ਼ਿਆਦਾ ਪਸੰਦ ਆਇਆ, ਉਹ ਭੈਣਾਂ ਨੇ ਆਪਾਂ ਨੂੰ ਦੁਬਾਰੇ ਆਰਡਰ ਦਿੱਤੇ ਨੇ। ਬਹੁਤ ਬਹੁਤ ਤੁਹਾਡਾ thank you. ਮੈਂ ਵੀਡੀਓ ਦੇ ਵਿੱਚ ਬਸ ਨਾਮ ਨਹੀਂ ਲੈ ਸਕਦੀ ਹੈਗੀ ਤੇ ਬਸ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ। ਤੇ ਤੁਸੀਂ ਆਪਾਂ ਤੋਂ ਸੂਟ ਵੀ ਲੈਂਦੇ ਹੋ, ਬਣਵਾਉਂਦੇ ਹੋਗੇ, ਸਟਿਚਿੰਗ ਲਈ ਵੀ ਦਿੱਤੇ ਨੇਗੇ, ਤੇ ਇਦਾਂ ਹੀ ਤੁਸੀਂ ਆਪਾਂ ਤੋਂ ਸੂਟ ਲੈਂਦੇ ਰਹੇ। ਇਦਾਂ ਹੀ ਆਪਾਂ ਤੁਹਾਨੂੰ ਸੋਹਣੇ ਸੋਹਣੇ ਫੈਬਰਿਕ, ਸੋਹਣੇ ਸੋਹਣੇ ਪ੍ਰਿੰਟ, ਸੋਹਣੇ ਸੋਹਣੀਆਂ ਕਢਾਈਆਂ ਤੇ ਹੈਂਡ ਵਰਕ ਦੇ ਸੂਟ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ। ਜਿੱਦਾਂ ਮਰਜ਼ੀ ਤੁਸੀਂ ਆਪਾਂ ਨੂੰ ਡਿਜ਼ਾਈਨ ਸ਼ੇਅਰ ਕਰ ਦਿਓ, ਆਪਾਂ ਤੁਹਾਨੂੰ ਸੇਮ ਚੀਜ਼ ਬਣਾ ਕੇ ਦੇਵਾਂਗੇ। ਆਪਾਂ ਤੋਂ ਫੁਲਕਾਰੀਆਂ ਬਹੁਤ ਰੈਡੀ ਹੋ ਕੇ ਗਈਆਂ ਸੀ, ਪਰ ਉਹ ਜਲਦੀ ਦੇ ਵਿੱਚ ਚਾਹੀਦੀਆਂ ਸੀ, ਆਪਣੇ ਲਵੇ ਟਾਈਮ ਹੀ ਨਹੀਂ ਸੀਗਾ ਤੇ ਉਹ ਕੀ ਕਹਿੰਦੇ ਹੁੰਦੇ ਨੇਗੇ, ਆਪਾਂ ਤੋਂ ਵੀਡੀਓ ਹੀ ਨਹੀਂ ਬਣੀ ਹੈਗੀ। ਤਾਂ ਕਰਕੇ ਹੁਣ ਜਦੋਂ ਫੇਰ ਫੁਲਕਾਰੀਆਂ ਦੇ ਆਰਡਰ ਆਪਣੇ ਫੇਰ ਚੱਲ ਰਹੇ ਨੇਗੇ, ਆਪਾਂ ਵੀਡੀਓ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤੁਸੀਂ ਦੇਖੋ, ਇਹ ਹੈਗਾ ਗਾ ਜੀ ਇਹਦੇ ਬਾਟਮ ਤੇ ਕੰਮ, ਸਿੰਗਲ ਟਾਂਕੇ ਦਾ ਕੰਮ ਹੋਇਆ, ਸਾਰਾ ਮਸ਼ੀਨ ਦਾ ਕੰਮ ਹੈਗਾ। ਆਪਾਂ ਕੰਪਿਊਟਰ ਵਰਕ ਨਹੀਂ ਕਰਵਾਉਂਦੇ ਹੈਗੇ, ਨਾ ਆਪਾਂ ਕਰਵਾਈਏ। ਜੇ ਤੁਸੀਂ ਕੰਪਿਊਟਰ ਵਰਕ ਕਰਵਾਉਣਾ ਹੀ ਹੈਗਾ, ਤੁਹਾਡੇ ਸ਼ਹਿਰਾਂ ਦੇ ਵਿੱਚ ਹੁੰਦੇ ਨੇਗੇ, ਤਾਂ ਤੁਸੀਂ ਕਰਵਾ ਸਕਦੇ ਹੋਗੇ, ਉਹ ਸਸਤਾ ਹੁੰਦਾ ਹੈਗਾ। ਜੇ ਇਹ ਹੱਥ ਵਾਲੀ ਮਸ਼ੀਨ ਨਾਲ ਵਰਕ ਹੋਇਆ ਹੈ, ਸਿੰਗਲ ਟਾਂਕੇ ਦਾ ਕੰਮ ਹੈਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਜ਼ਿਆਦਾ ਸੋਹਣੀ ਹੈਗੀ। ਕੰਪਿਊਟਰ ਕਢਾਈਆਂ ਵਾਲੇ ਤੁਸੀਂ ਬਣੇ ਬਣਾਏ ਜਿੰਨੇ ਮਰਜ਼ੀ ਸੂਟ ਜਿੱਥੋਂ ਮਰਜ਼ੀ ਲੈ ਲਓ, ਤੇ ਪਰ ਉਹਨਾਂ ਦੀ ਐਵੇਂ ਗ੍ਰੇਸ ਨਹੀਂ ਆਉਂਦੀ ਹੈਗੀ ਜਿੰਨੀ ਗ੍ਰੇਸ ਇਹ ਸੂਟਾਂ ਦੀ ਆਉਂਦੀ ਹੈਗੀ। ਜਦੋਂ ਸਟਿਚ ਹੋ ਗਿਆ, ਆਪਾਂ ਫੇਰ ਦਿਖਾਵਾਂਗੇ ਤੁਹਾਨੂੰ ਸੂਟ, ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਆਪਾਂ ਰੱਖਿਆ ਹੈਗਾ ਦੁਪੱਟਾ। ਦੇਖੋ, ਆਪਾਂ ਪੱਲਿਆਂ ਤੇ ਟਾਈ ਐਂਡ ਡਾਈ ਕੀਤਾ ਹੈਗਾ, ਬਰਬਰੀ ਦਾ ਆਪਾਂ ਦੁਪੱਟਾ ਲਗਾਇਆ। ਫਿਲਹਾਲ ਆਪਾਂ ਲੈਸ ਦੀ ਫਿਨਿਸ਼ਿੰਗ ਨਹੀਂ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਦੋਨੇ ਪੱਲਿਆਂ ਤੇ ਟਾਈ ਐਂਡ ਡਾਈ ਕਰਵਾਇਆ ਹੈਗਾ ਦੁਪੱਟਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਸਕਦੇ ਹੋਗੇ, ਇਹਦੇ ਨਾਲ ਦਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ ਸੇਮ। ਤੇ ਹੁਣ ਆਪਾਂ ਦਿਖਾ ਰਹੇ ਹਾਂਗੇ ਤੁਹਾਨੂੰ ਮੋਡਾਲ ਸਿਲਕ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਤੇ ਇਹ ਹੈਗੇ ਨੇਗੇ ਮੋਡਾਲ ਸਿਲਕ ਦੇ। ਦੇਖੋ, ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈ, ਲਾਈਨਿੰਗ ਲੱਗੂਗੀ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ, ਆਪਾਂ ਟੀਸਟਾ ਦਾ ਹੀ ਸੇਲ ਕਰ ਦਿਆਂਗੇ। ਤੇ ਇਹਦੇ ਵਿੱਚ ਦੇਖਿਓ, ਪ੍ਰੋਪਰ ਕੰਨੀ ਦੇ ਵਿੱਚ ਨਹੀਂ ਆ ਰਹੀ ਆ, ਹਲਕਾ ਜਿਹਾ ਦਿਖ ਰਿਹਾ ਹੋਣਾ ਟੀਸਟਾ ਕਲਾਸਿਕ। ਦੇਖੋ, ਇਹ ਕੱਟ ਹੋ ਗਿਆ ਇੱਥੋਂ। ਤੇ ਇਹ ਹੈਗਾ ਦੇਖੋ, ਬਲੈਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇਗੇ। ਪੈਚ ਵਰਕ ਕਰਾ ਲਓ, ਜਿੱਦਾਂ ਮੈਂ ਤੁਹਾਨੂੰ ਨਾ ਡਿਜ਼ਾਈਨ ਦਿਖਾਇਆ ਬਾਜੂ ਦਾ, ਇਹਦੇ ਉੱਪਰ ਸਕਿਨ ਪੈਚ ਲਾ ਕੇ ਉਹਦਾ ਸੇਮ ਬਾਜੂ ਦਾ ਉਹ ਬਣ ਸਕਦਾ ਹੈਗਾ। ਪਰ ਇਹ ਥੋੜ੍ਹਾ ਜਿਹਾ ਟੀਸਟਾ ਦੀ ਜਿਹੜੀ ਕਲੈਕਸ਼ਨ ਹੁੰਦੀ ਹੈ, ਕੋਸਟਲੀ ਹੁੰਦੀ ਹੈਗੀ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ, ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਵਿਦਆਊਟ ਦੁਪੱਟਾ ਮੈਂ ਪ੍ਰਾਈਸ ਦੱਸੂੰਗੀ, ਵਿਦਆਊਟ ਸਿਲਾਈ ਦੱਸੂੰਗੀ। ਸਟਿਚਿੰਗ ਤੁਸੀਂ ਬਾਅਦ 'ਚ ਕਨਫਰਮ ਕਰ ਲਿਆ ਕਰੋ, ਕਿਉਂਕਿ ਕਈ ਨਹੀਂ ਸਟਿਚ ਕਰਵਾਉਂਦੇ ਹੈਗੇ ਜ਼ਿਆਦਾਤਰ, ਪਰ ਆਪਾਂ ਤੋਂ ਸਟਿਚ ਕਰਵਾਉਂਦੇ ਨੇ, ਕਈ ਨਹੀਂ ਕਰਵਾਉਂਦੇ ਹੈਗੇ। ਤੇ ਉਹਨਾਂ ਲਈ ਹਨਾ, ਜਦੋਂ ਸਟਿਚਿੰਗ ਤੁਸੀਂ ਕਹੋਗੇ ਵੀ ਹਾਂ ਅਸੀਂ ਕਰਵਾਉਣੀ ਆ, ਤਾਂ ਆਪਾਂ ਤੁਹਾਨੂੰ ਐਡ ਕਰ ਦਾਂਗੇ ਪੇਮੈਂਟ ਉਹਦੇ ਵਿੱਚ। ਵਿਦਆਊਟ ਸਟਿਚਿੰਗ ਇਹਦਾ ਪ੍ਰਾਈਸ ਹੈਗਾ ਗਾ 2000। ਟੀਸਟਾ ਦੀ ਕਲੈਕਸ਼ਨ ਹੈ, ਇੰਨਾ ਸੌਫਟ ਮੱਖਣ ਮਲਾਈ ਵਰਗਾ ਸਟੱਫ ਹੈਗਾ, ਜਿੰਨਾ ਵੀ ਕਹਿ ਦੋ। ਲਾਈਨਿੰਗ ਲੱਗੂਗੀ, ਪਰ ਤੁਹਾਨੂੰ ਲਾਈਨਿੰਗ ਲੱਗੀ ਦਾ ਬਿਲਕੁਲ ਵੀ ਪਤਾ ਨਹੀਂ ਲੱਗੂਗਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਸਕਦੇ ਹੋਗੇ ਤੇ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ। ਅਗਲਾ ਕਲਰ ਇਹਦੇ ਵਿੱਚ ਹੈਗਾ ਗਾ, ਪ੍ਰਿੰਟ ਵੀ ਚੇਂਜ ਹੈਗਾ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਕਰਵਾ ਲਓ, ਵਰਕ ਕਰਵਾ ਲਓ, ਪੈਚ ਲਗਵਾ ਲਓ ਜਾਂ ਲੈਸਿਸ ਦਾ ਡਿਜ਼ਾਈਨ ਕਰਾ ਲਓ, ਬਹੁਤ ਸੋਹਣੇ ਸੂਟ ਨੇਗੇ ਸਮਰ ਦੇ ਵਿੱਚ ਪਾਉਣ ਵਾਲੇ। ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਰੱਖਿਆ ਜਾਊਗਾ ਤੇ ਐਵੇਂ ਦੀ ਤੇ ਪਿੰਕ ਕਲਰ ਦੀ ਲੈਸ ਲੱਗ ਜੂਗੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਇੱਕ ਕਲਰ ਹੈਗਾ ਇਹਦੇ ਵਿੱਚ ਮਹਿੰਦੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ। ਨਾਲ ਹੈਗੀ ਹੈਗੀ ਮਹਿੰਦੀ ਬਾਟਮ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਤੁਸੀਂ ਛੋਟਾ ਮੋਟਾ ਤੁਹਾਨੂੰ ਗਰਮੀਆਂ ਦਾ ਫੰਕਸ਼ਨ ਆ, ਪਾਰਟੀ ਵੇਅਰ ਸੂਟ ਜਿਵੇਂ ਮਰਜ਼ੀ ਪਾ ਲਓ, ਬਹੁਤ ਜ਼ਿਆਦਾ ਗ੍ਰੇਸ ਦਿੰਦੇ ਨੇਗੇ ਇਹ ਸੂਟ ਸਿਲਾਈ ਹੋ ਕੇ। ਤੇ ਤੁਸੀਂ ਵਰਕ ਵਗੈਰਾ ਵੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਹੈਗਾ ਗਾ, ਇਹਨਾਂ ਦਾ ਪ੍ਰਾਈਸ 2000 ਜਾਂ 2100 ਹੈ, ਮੈਂ ਸ਼ਾਇਦ ਭੁੱਲ ਗਈ, ਮੇਰੇ ਨਹੀਂ ਯਾਦ ਹੈਗਾ, ਸੌਰੀ ਉਹਦੇ ਲਈ। ਬਸ ਇੱਥੇ ਤੱਕ ਹੀ ਇਹਦਾ ਪ੍ਰਾਈਸ ਹੈਗਾ ਤੇ 2000 ਤੇ 2100 ਦੇ ਵਿੱਚ ਹੈਗਾ। ਤੇ ਤੁਹਾਨੂੰ ਮੈਂ ਪ੍ਰਾਈਸ ਬਸ ਦੱਸਤਾ, ਬਾਕੀ ਤੁਸੀਂ WhatsApp ਤੇ ਕਨਫਰਮ ਕਰ ਲਿਓ, ਕਈ ਵਾਰ ਮਾਈਂਡ 'ਚੋਂ ਸਕਿਪ ਹੋ ਜਾਂਦੇ ਨੇ ਪ੍ਰਾਈਸ। ਠੀਕ ਹੈ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਜਿੱਦਾਂ ਬਲੈਕ ਸੀ ਨਾ ਉਵੇਂ ਦਾ ਹੀ ਪ੍ਰਿੰਟ ਹੈਗਾ, ਬਸ ਇਹਦੀ ਪ੍ਰਿੰਟਿੰਗ ਚੇਂਜ ਹੈਗੀ।
ਆਪਣੀ ਕਲੈਕਸ਼ਨ ਬਹੁਤ ਜ਼ਿਆਦਾ ਪਸੰਦ ਕਰਦੇ ਨੇਗੇ, ਧੰਨਵਾਦ ਤੁਹਾਡਾ ਹਨਾ ਜੀ ਸਾਰਿਆਂ ਦਾ। ਦੇਖੋ, ਨਾਲ ਹੈਗੀ ਹੈਗੀ ਬਾਟਮ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋਗੇ ਮੈਸੇਜ ਆਪਾਂ ਨੂੰ WhatsApp ਤੇ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਸੌਫਟ ਮੋਡਾਲ ਸਿਲਕ ਦੇ ਵਿੱਚ ਹੈਗਾ ਤੇ ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਹੈਗੀ ਹੈਗੀ ਪਲੇਨ ਬਾਟਮ ਨਾਲ। ਠੀਕ ਹੈ ਜੀ। ਪ੍ਰਿੰਟ ਦਿਖਾ ਦਿਓ ਅੱਗੇ ਕੈਮਰਾ ਕਰਕੇ ਫੋਨ ਦਾ ਚੰਗੀ ਤਰ੍ਹਾਂ। ਸਕਰੀਨਸ਼ਾਟ ਲੈ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋਗੇ। ਪ੍ਰਾਈਸ ਆਪਾਂ ਤੁਹਾਨੂੰ ਮੈਂਸ਼ਨ ਕਰਤਾ ਇਹਨਾਂ ਦਾ। ਤੇ ਲਾਸਟ ਸੂਟ ਹੈਗਾ ਜੀ ਮੋਡਾਲ ਸਿਲਕ ਦੇ ਵਿੱਚ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਇੰਨੇ ਜ਼ਿਆਦਾ ਸੋਹਣੇ ਸੂਟ ਨੇ ਜਿੰਨੇ ਵੀ ਕਹਿ ਦੋ। ਆਪਾਂ ਸੂਟ ਬਾਹਰ ਭੇਜੇ ਨੇਗੇ ਤਿਆਰ ਕਰਕੇ ਤੇ ਹੋਰ ਵੀ ਰਖਵਾਏ ਨੇਗੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ। ਫਾਸਟਲੀ ਆਪਣਾ ਆਰਡਰ ਕਰਕੇ ਤੁਸੀਂ ਰਖਵਾ ਸਕਦੇ ਹੋ। ਪਲੇਨ ਹੈਗੀ ਹੈਗੀ ਬਾਟਮ। ਬਾਟਮ ਤੇ ਤੁਸੀਂ ਕਢਾਈ ਵਗੈਰਾ ਕਰਾਉਣੀ ਹੈ, ਕਰਾ ਸਕਦੇ ਹੋਗੇ ਤੇ ਸੇਮ ਪੈਚ ਬਾਜੂ ਤੇ ਲੱਗ ਜੂਗਾ। ਨੈਕ ਵਗੈਰਾ ਤੇ ਤੁਸੀਂ ਡਿਜ਼ਾਈਨ ਕੱਢ ਸਕਦੇ ਹੋਗੇ, ਪਿੰਟੈਕਸ ਵਗੈਰਾ ਪੈਚ ਲਗਾ ਕੇ ਬਾਟਮ ਦੇ ਵਿੱਚੋਂ ਹੀ ਤੁਸੀਂ ਡਿਜ਼ਾਈਨ ਕੱਢ ਕੇ ਲਗਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਰੱਖ ਲਓ ਤੁਸੀਂ ਜਾਂ ਇੱਕ ਕਲਰ ਦਾ ਰੱਖ ਲਓ ਬਾਟਮ ਨਾਲ ਦਾ, ਲੈਸ ਲੱਗ ਜੂਗੀ ਦੁਪੱਟੇ ਤੇ। ਤੁਸੀਂ ਆਪਣਾ ਪ੍ਰੋਪਰ ਦੱਸਿਆ ਕਰੋ ਵੀ ਲੈਸ ਲਗਵਾਉਣੀ ਹੈ ਜਾਂ ਐਵੇਂ ਲੈਣਾ ਗਾ, ਸਾਰੀ ਮੈਨੂੰ ਡਿਟੇਲ ਦੇ ਦਿਆ ਕਰੋ। ਇੱਕ ਜਦੋਂ ਤੁਸੀਂ ਆਪਣਾ ਨਾਪ ਸੈਂਡ ਕਰਦੇ ਹੋਗੇ, ਅੱਧਾ ਨਾਪ ਨਾ ਸੈਂਡ ਕਰਿਆ ਕਰੋ, ਸਾਰਾ ਕਰਿਆ ਕਰੋ, ਕਿਉਂਕਿ ਲੰਬਾਈ, ਘੇਰਾ ਸਾਰਾ ਕੁਝ ਪ੍ਰੋਪਰ ਨਾਪ ਸੈਂਡ ਕਰਿਆ ਕਰੋ, ਤਾਂ ਕਿ ਕੱਲ੍ਹ ਨੂੰ ਕੋਈ ਤੁਹਾਡੀ ਫਿਟਿੰਗ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਕਿ ਉਹਦੀ ਜ਼ਿੰਮੇਵਾਰ ਤੁਸੀਂ ਹੋਵੋਗੇ, ਕਿਉਂਕਿ ਜਦੋਂ ਪ੍ਰੋਪਰ ਨਾਪ ਹੋਊਗਾ ਸਹੀ ਫਿਟਿੰਗ ਹੀ ਆਊਗੀ। ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ ਧਿਆਨ ਨਾਲ, ਸਾਰਾ ਆਪਾਂ ਫੈਬਰਿਕ ਦੱਸਿਆ ਗਾ। ਤੇ ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਿਓ, ਪੁਰਾਣੇ ਹੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਤੁਸੀਂ ਆਪਾਂ ਨੂੰ ਸਪੋਰਟ ਕੀਤੀ, ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪ੍ਰਾਈਸ ਪੁੱਛ ਸਕਦੇ ਹੋਗੇ। ਕਈ ਵਾਰ ਪ੍ਰਾਈਸ 'ਚ ਮੈਨੂੰ ਵੀ ਕਨਫਿਊਜ਼ਨ ਹੋ ਜਾਂਦੀ ਆ, ਆਪਾਂ ਸਕਿੱਪ ਹੋ ਜਾਂਦੇ ਨੇ ਨਾ। ਤੇ WhatsApp ਤੇ ਤੁਸੀਂ ਜੋ ਵੀ ਪੁੱਛਣਾ ਪੁੱਛ ਸਕਦੇ ਹੋਗੇ, ਕੋਈ ਗੱਲ ਨਹੀਂ। Thank you ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।